ਵਰੁਣ ਸ਼ਰਮਾ ਜੀ ਆਈਪੀਐਸ, ਐਸਐਸਪੀ ਸਾਹਿਬ ਪਟਿਆਲਾ ਜੀ ਦੇ ਦਿਸ਼ਾ ਨਿਰਦੇਸ਼, ਐਸਪੀ ਸਾਹਿਬ ਸ਼੍ਰੀ ਕਿਸ਼ਨ ਕੁਮਾਰ ਪੈਂਥੇ ਜੀ, S P traffic Patiala, D S P sir ਅ, ਸ਼੍ਰੀ ਅਸ਼ੂ ਰਾਮ ਜੀ, ਡੀਐਸਪੀ ਟ੍ਰੈਫਿਕ ਪਟਿਆਲਾ ਜੀ ਦੀ ਰਹਿਨੁਮਾਈ ਹੇਠ ਅਸੀਂ ਰਾਜਪੁਰਾ ਵਿਖੇ ਪਿੱਛੇ ਕਾਫੀ ਸਮੇਂ ਤੋਂ, ਮਤਲਬ ਕਿ ਲਗਾਤਾਰ ਇੱਕ ਵਨ ਮੰਥ ਤੋਂ ਲੱਗੇ ਹੋਏ ਆ ਜੀ। ਸਾਰੇ ਸਕੂਲਾਂ ਦੇ ਵਿੱਚ, ਵੱਖ-ਵੱਖ ਸਕੂਲਾਂ ਵਿੱਚ ਜਾ ਕੇ ਚੈਕਿੰਗ ਕਰਦੇ ਆ ਵਹੀਕਲਾਂ ਦੇ, ਜਿਨ੍ਹਾਂ ਦੇ ਕਾਗਜ਼ਾਤ ਘੱਟ ਹੁੰਦੇ ਆ, ਜਿੱਦਾਂ ਬੱਚੇ ਓਵਰਲੋਡਿੰਗ ਹੁੰਦੇ ਆ, ਉਹਨਾਂ ਕੋਲ ਇੰਸ਼ੋਰੈਂਸ ਨਹੀਂ ਹੁੰਦੀ, ਰੰਗ ਯੈਲੋ ਕਲਰ ਨਹੀਂ ਹੈਗਾ ਜੀ, ਸਪੀਡ ਰਡਾਰ ਨਹੀਂ ਲੱਗਾ ਹੋਇਆ ਜੀ ਤੇ ਕੈਮਰਾ ਨਹੀਂ ਹੈਗਾ ਜੀ, ਸਪੀਡ ਗਵਰਨਰ, ਇਹ ਸਾਰੀ ਚੀਜ਼ਾਂ ਜੀ ਅਸੀਂ ਮਤਲਬ ਕਿ ਉਹਨਾਂ ਦੇ ਵਿੱਚ ਚਲਾਨ ਕਰਦੇ ਆ ਜੀ ਰੋਕ ਕੇ। ਤੇ ਉਹਨਾਂ ਦੇ ਅੱਜ ਵੀ ਅਸੀਂ ਜੀ ਉੱਧਰ ਆਪਣੇ ਕੱਲ੍ਹ ਡੀਏਵੀ ਪਬਲਿਕ ਸਕੂਲ ਕੀਤੇ ਸੀ, ਅੱਜ ਅਸੀਂ ਸੀਐਮ ਸਕੂਲ ਕਰ ਰਹੇ ਹਾਂ ਜੀ।
ਔਰ ਅੱਗੇ ਕਿੰਨੇ ਦਿਨ ਤੱਕ ਚੱਲਦੀ ਰਹੇਗੀ ਇਹ ਕਾਰਵਾਈ?
ਇਹ ਦੇਖੋ ਜੀ, ਮਾਨਯੋਗ ਐਸਡੀਐਮ ਸਾਹਿਬ ਰਾਜਪੁਰਾ ਨੇ ਵੀ ਸਾਰੇ ਸਕੂਲਾਂ ਦੀ ਮੀਟਿੰਗ ਲਈ ਹੈ ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਜਿੰਨੀ ਟਰਾਂਸਪੋਰਟ ਹੈ ਰਾਜਪੁਰੇ ਦੀ, ਜਿਹੜੇ ਵੱਖ-ਵੱਖ ਸਕੂਲਾਂ ਵਿੱਚ ਹੈ, ਤਾਂ ਮੈਂ ਉਹ ਇੱਕ ਅਪੀਲ ਕਰਦਾ ਕਿ ਵੀ ਜਿਹੜੇ ਆਪਣੇ ਗੱਡੀਆਂ ਦੇ ਜਿਹੜੇ ਕਾਗਜ਼ਾਤ ਆ ਉਹ ਪੂਰੇ ਰੱਖੇ ਜਾਣ, ਨਹੀਂ ਤਾਂ ਤੁਹਾਡੇ ਸਾਡੇ ਕੋਲ ਈ ਚਲਾਨ ਹੈ ਜੀ, ਉਹ ਅਸੀਂ ਮੌਕੇ ਤੇ ਤੁਹਾਡੇ ਚਲਾਨ ਕਰ ਦੇਣਾ ਤੇ ਉਹ ਕਾਫੀ ਜੁਰਮਾਨਾ, ਭਾਰੀ ਵੱਡੇ ਜੁਰਮਾਨੇ ਨੇ। ਇਹ ਜੁਰਮਾਨਿਆਂ ਤੋਂ ਬਚਣ ਲਈ ਆਪਣੀ ਇੰਸ਼ੋਰੈਂਸ, ਡਰਾਈਵਿੰਗ ਲਾਇਸੈਂਸ, ਫਿਟਨੈਸ ਗੱਡੀ ਦੀ ਤੇ ਪੋਲੂਸ਼ਨ ਵਗੈਰਾ ਇਸ ਅਤੇ ਡਰਾਈਵਿੰਗ ਲਾਇਸੈਂਸ ਦਾ ਜਿਹੜਾ ਹੋਵੇ, ਡਰਾਈਵਰ ਕੋਲ ਪੰਜ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਜੀ। ਇਹ ਸਾਰੇ ਕਾਗਜ਼ਾਤ ਪੂਰੇ ਹੋਣੇ ਚਾਹੀਦੇ ਆ ਜੀ ਵਹੀਕਲ ਦੇ।
ਠੀਕ ਹੈ ਸਰ।
ਵਰੁਣ ਸ਼ਰਮਾ ਜੀ ਆਈਪੀਐਸ, ਐਸਐਸਪੀ ਸਾਹਿਬ ਪਟਿਆਲਾ ਜੀ ਦੇ ਦਿਸ਼ਾ ਨਿਰਦੇਸ਼, ਐਸਪੀ ਸਾਹਿਬ ਸ਼੍ਰੀ ਕਿਸ਼ਨ ਕੁਮਾਰ ਪੈਂਥੇ ਜੀ, S P traffic Patiala, D S P sir ਅ, ਸ਼੍ਰੀ ਅਸ਼ੂ ਰਾਮ ਜੀ, ਡੀਐਸਪੀ ਟ੍ਰੈਫਿਕ ਪਟਿਆਲਾ ਜੀ ਦੀ ਰਹਿਨੁਮਾਈ ਹੇਠ ਅਸੀਂ ਰਾਜਪੁਰਾ ਵਿਖੇ ਪਿੱਛੇ ਕਾਫੀ ਸਮੇਂ ਤੋਂ, ਮਤਲਬ ਕਿ ਲਗਾਤਾਰ ਇੱਕ ਵਨ ਮੰਥ ਤੋਂ ਲੱਗੇ ਹੋਏ ਆ ਜੀ। ਸਾਰੇ ਸਕੂਲਾਂ ਦੇ ਵਿੱਚ, ਵੱਖ-ਵੱਖ ਸਕੂਲਾਂ ਵਿੱਚ ਜਾ ਕੇ ਚੈਕਿੰਗ ਕਰਦੇ ਆ ਵਹੀਕਲਾਂ ਦੇ, ਜਿਨ੍ਹਾਂ ਦੇ ਕਾਗਜ਼ਾਤ ਘੱਟ ਹੁੰਦੇ ਆ, ਜਿੱਦਾਂ ਬੱਚੇ ਓਵਰਲੋਡਿੰਗ ਹੁੰਦੇ ਆ, ਉਹਨਾਂ ਕੋਲ ਇੰਸ਼ੋਰੈਂਸ ਨਹੀਂ ਹੁੰਦੀ, ਰੰਗ ਯੈਲੋ ਕਲਰ ਨਹੀਂ ਹੈਗਾ ਜੀ, ਸਪੀਡ ਰਡਾਰ ਨਹੀਂ ਲੱਗਾ ਹੋਇਆ ਜੀ ਤੇ ਕੈਮਰਾ ਨਹੀਂ ਹੈਗਾ ਜੀ, ਸਪੀਡ ਗਵਰਨਰ, ਇਹ ਸਾਰੀ ਚੀਜ਼ਾਂ ਜੀ ਅਸੀਂ ਮਤਲਬ ਕਿ ਉਹਨਾਂ ਦੇ ਵਿੱਚ ਚਲਾਨ ਕਰਦੇ ਆ ਜੀ ਰੋਕ ਕੇ। ਤੇ ਉਹਨਾਂ ਦੇ ਅੱਜ ਵੀ ਅਸੀਂ ਜੀ ਉੱਧਰ ਆਪਣੇ ਕੱਲ੍ਹ ਡੀਏਵੀ ਪਬਲਿਕ ਸਕੂਲ ਕੀਤੇ ਸੀ, ਅੱਜ ਅਸੀਂ ਸੀਐਮ ਸਕੂਲ ਕਰ ਰਹੇ ਹਾਂ ਜੀ।
ਔਰ ਅੱਗੇ ਕਿੰਨੇ ਦਿਨ ਤੱਕ ਚੱਲਦੀ ਰਹੇਗੀ ਇਹ ਕਾਰਵਾਈ?
ਇਹ ਦੇਖੋ ਜੀ, ਮਾਨਯੋਗ ਐਸਡੀਐਮ ਸਾਹਿਬ ਰਾਜਪੁਰਾ ਨੇ ਵੀ ਸਾਰੇ ਸਕੂਲਾਂ ਦੀ ਮੀਟਿੰਗ ਲਈ ਹੈ ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਜਿੰਨੀ ਟਰਾਂਸਪੋਰਟ ਹੈ ਰਾਜਪੁਰੇ ਦੀ, ਜਿਹੜੇ ਵੱਖ-ਵੱਖ ਸਕੂਲਾਂ ਵਿੱਚ ਹੈ, ਤਾਂ ਮੈਂ ਉਹ ਇੱਕ ਅਪੀਲ ਕਰਦਾ ਕਿ ਵੀ ਜਿਹੜੇ ਆਪਣੇ ਗੱਡੀਆਂ ਦੇ ਜਿਹੜੇ ਕਾਗਜ਼ਾਤ ਆ ਉਹ ਪੂਰੇ ਰੱਖੇ ਜਾਣ, ਨਹੀਂ ਤਾਂ ਤੁਹਾਡੇ ਸਾਡੇ ਕੋਲ ਈ ਚਲਾਨ ਹੈ ਜੀ, ਉਹ ਅਸੀਂ ਮੌਕੇ ਤੇ ਤੁਹਾਡੇ ਚਲਾਨ ਕਰ ਦੇਣਾ ਤੇ ਉਹ ਕਾਫੀ ਜੁਰਮਾਨਾ, ਭਾਰੀ ਵੱਡੇ ਜੁਰਮਾਨੇ ਨੇ। ਇਹ ਜੁਰਮਾਨਿਆਂ ਤੋਂ ਬਚਣ ਲਈ ਆਪਣੀ ਇੰਸ਼ੋਰੈਂਸ, ਡਰਾਈਵਿੰਗ ਲਾਇਸੈਂਸ, ਫਿਟਨੈਸ ਗੱਡੀ ਦੀ ਤੇ ਪੋਲੂਸ਼ਨ ਵਗੈਰਾ ਇਸ ਅਤੇ ਡਰਾਈਵਿੰਗ ਲਾਇਸੈਂਸ ਦਾ ਜਿਹੜਾ ਹੋਵੇ, ਡਰਾਈਵਰ ਕੋਲ ਪੰਜ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਜੀ। ਇਹ ਸਾਰੇ ਕਾਗਜ਼ਾਤ ਪੂਰੇ ਹੋਣੇ ਚਾਹੀਦੇ ਆ ਜੀ ਵਹੀਕਲ ਦੇ।
ਠੀਕ ਹੈ ਸਰ।
ਵਰੁਣ ਸ਼ਰਮਾ ਜੀ ਆਈਪੀਐਸ, ਐਸਐਸਪੀ ਸਾਹਿਬ ਪਟਿਆਲਾ ਜੀ ਦੇ ਦਿਸ਼ਾ ਨਿਰਦੇਸ਼, ਐਸਪੀ ਸਾਹਿਬ ਸ਼੍ਰੀ ਕਿਸ਼ਨ ਕੁਮਾਰ ਪੈਂਥੇ ਜੀ, S P traffic Patiala, D S P sir ਸ੍ਰੀ ਅਸ਼ੂ ਰਾਮ ਜੀ, ਡੀਐਸਪੀ ਟ੍ਰੈਫਿਕ ਪਟਿਆਲਾ ਜੀ ਦੀ ਰਹਿਨੁਮਾਈ ਹੇਠ ਅਸੀਂ ਰਾਜਪੁਰਾ ਵਿਖੇ ਪਿੱਛੇ ਕਾਫੀ ਸਮੇਂ ਤੋਂ, ਮਤਲਬ ਕਿ ਲਗਾਤਾਰ ਇੱਕ ਵਨ ਮੰਥ ਤੋਂ ਲੱਗੇ ਹੋਏ ਆ ਜੀ। ਸਾਰੇ ਸਕੂਲਾਂ ਦੇ ਵਿੱਚ, ਵੱਖ-ਵੱਖ ਸਕੂਲਾਂ ਵਿੱਚ ਜਾ ਕੇ ਚੈਕਿੰਗ ਕਰਦੇ ਆ ਵਹੀਕਲਾਂ ਦੇ, ਜਿਨ੍ਹਾਂ ਦੇ ਕਾਗਜ਼ਾਤ ਘੱਟ ਹੁੰਦੇ ਆ, ਜਿੱਦਾਂ ਬੱਚੇ ਓਵਰਲੋਡਿੰਗ ਹੁੰਦੇ ਆ, ਉਹਨਾਂ ਕੋਲ ਇੰਸ਼ੋਰੈਂਸ ਨਹੀਂ ਹੁੰਦੀ, ਰੰਗ ਯੈਲੋ ਕਲਰ ਨਹੀਂ ਹੈਗਾ ਜੀ, ਸਪੀਡ ਰਡਾਰ ਨਹੀਂ ਲੱਗਿਆ ਹੋਇਆ ਜੀ ਤੇ ਕੈਮਰਾ ਨਹੀਂ ਹੈਗਾ ਜੀ, ਸਪੀਡ ਗਵਰਨਰ, ਇਹ ਸਾਰੀ ਚੀਜ਼ਾਂ ਜੀ ਅਸੀਂ ਮਤਲਬ ਕਿ ਉਹਨਾਂ ਦੇ ਵਿੱਚ ਚਲਾਨ ਕਰਦੇ ਆ ਜੀ ਰੋਕ ਕੇ। ਤੇ ਉਹਨਾਂ ਦੇ ਅੱਜ ਵੀ ਅਸੀਂ ਜੀ ਉੱਧਰ ਆਪਣੇ ਕੱਲ੍ਹ ਡੀਏਵੀ ਪਬਲਿਕ ਸਕੂਲ ਕੀਤੇ ਸੀ, ਅੱਜ ਅਸੀਂ ਸੀਐਮ ਸਕੂਲ ਕਰ ਰਹੇ ਹਾਂ ਜੀ।
ਔਰ ਅੱਗੇ ਕਿੰਨੇ ਦਿਨ ਤੱਕ ਚੱਲਦੀ ਰਹੇਗੀ ਇਹ ਕਾਰਵਾਈ ਸਰ?
ਇਹ ਦੇਖੋ ਜੀ, ਮਾਨਯੋਗ ਐਸਡੀਐਮ ਸਾਹਿਬ ਰਾਜਪੁਰਾ ਨੇ ਵੀ ਸਾਰੇ ਸਕੂਲਾਂ ਦੀ ਮੀਟਿੰਗ ਲਈ ਹੈ ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਜਿੰਨੀ ਟਰਾਂਸਪੋਰਟ ਹੈ ਰਾਜਪੁਰੇ ਦੀ, ਜਿਹੜੇ ਵੱਖ-ਵੱਖ ਸਕੂਲਾਂ ਵਿੱਚ ਹੈ, ਤਾਂ ਮੈਂ ਉਹ ਇੱਕ ਅਪੀਲ ਕਰਦਾ ਕਿ ਵੀ ਜਿਹੜੇ ਆਪਣੇ ਗੱਡੀਆਂ ਦੇ ਜਿਹੜੇ ਕਾਗਜ਼ਾਤ ਆ ਉਹ ਪੂਰੇ ਰੱਖੇ ਜਾਣ, ਨਹੀਂ ਤਾਂ ਤੁਹਾਡੇ ਸਾਡੇ ਕੋਲ ਈ ਚਲਾਨ ਹੈ ਜੀ, ਉਹ ਅਸੀਂ ਮੌਕੇ ਤੇ ਤੁਹਾਡੇ ਚਲਾਨ ਕਰ ਦੇਣਾ ਤੇ ਉਹ ਕਾਫੀ ਜੁਰਮਾਨਾ, ਭਾਰੀ ਵੱਡੇ ਜੁਰਮਾਨੇ ਨੇ। ਇਹ ਜੁਰਮਾਨਿਆਂ ਤੋਂ ਬਚਣ ਲਈ ਆਪਣੀ ਇੰਸ਼ੋਰੈਂਸ, ਡਰਾਈਵਿੰਗ ਲਾਇਸੈਂਸ, ਫਿਟਨੈਸ ਗੱਡੀ ਦੀ ਤੇ ਪੋਲੂਸ਼ਨ ਵਗੈਰਾ ਇਸ ਅਤੇ ਡਰਾਈਵਿੰਗ ਲਾਇਸੈਂਸ ਦਾ ਜਿਹੜਾ ਹੋਵੇ, ਡਰਾਈਵਰ ਕੋਲੋਂ ਪੰਜ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਜੀ। ਇਹ ਸਾਰੇ ਕਾਗਜ਼ਾਤ ਪੂਰੇ ਹੋਣੇ ਚਾਹੀਦੇ ਆ ਜੀ ਵਹੀਕਲ ਦੇ।
ਠੀਕ ਹੈ ਸਰ।
ਜੀ ਤੇ ਕੈਮਰਾ ਨਹੀਂ ਹੈਗਾ ਜੀ, ਸਪੀਡ ਗਵਰਨਰ, ਇਹ ਸਾਰੀ ਚੀਜ਼ਾਂ ਜੀ ਅਸੀਂ ਮਤਲਬ ਕਿ ਉਹਨਾਂ ਦੇ ਵਿੱਚ ਚਲਾਨ ਕਰਦੇ ਆ ਜੀ ਰੋਕ ਕੇ। ਤੇ ਉਹਨਾਂ ਦੇ ਅੱਜ ਵੀ ਅਸੀਂ ਜੀ ਉੱਧਰ ਆਪਣੇ ਕੱਲ੍ਹ ਡੀਏਵੀ ਪਬਲਿਕ ਸਕੂਲ ਕੀਤੇ ਸੀ, ਅੱਜ ਅਸੀਂ ਸੀਐਮ ਸਕੂਲ ਕਰ ਰਹੇ ਹਾਂ ਜੀ।
ਔਰ ਅੱਗੇ ਕਿੰਨੇ ਦਿਨ ਤੱਕ ਚੱਲਦੀ ਰਹੇਗੀ ਇਹ ਕਾਰਵਾਈ ਸਰ?
ਇਹ ਦੇਖੋ ਜੀ, ਮਾਨਯੋਗ ਐਸਡੀਐਮ ਸਾਹਿਬ ਰਾਜਪੁਰਾ ਨੇ ਵੀ ਸਾਰੇ ਸਕੂਲਾਂ ਦੀ ਮੀਟਿੰਗ ਲਈ ਹੈ ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਜਿੰਨੀ ਟਰਾਂਸਪੋਰਟ ਹੈ ਰਾਜਪੁਰੇ ਦੀ, ਜਿਹੜੇ ਵੱਖ-ਵੱਖ ਸਕੂਲਾਂ ਵਿੱਚ ਹੈ, ਤਾਂ ਮੈਂ ਉਹ ਇੱਕ ਅਪੀਲ ਕਰਦਾ ਕਿ ਵੀ ਜਿਹੜੇ ਆਪਣੇ ਗੱਡੀਆਂ ਦੇ ਜਿਹੜੇ ਕਾਗਜ਼ਾਤ ਆ ਉਹ ਪੂਰੇ ਰੱਖੇ ਜਾਣ, ਨਹੀਂ ਤਾਂ ਤੁਹਾਡੇ ਸਾਡੇ ਕੋਲ ਈ ਚਲਾਨ ਹੈ ਜੀ, ਉਹ ਅਸੀਂ ਮੌਕੇ ਤੇ ਤੁਹਾਡੇ ਚਲਾਨ ਕਰ ਦੇਣਾ ਤੇ ਉਹ ਕਾਫੀ ਜੁਰਮਾਨਾ, ਭਾਰੀ ਵੱਡੇ ਜੁਰਮਾਨੇ ਨੇ। ਇਹ ਜੁਰਮਾਨਿਆਂ ਤੋਂ ਬਚਣ ਲਈ ਆਪਣੀ ਇੰਸ਼ੋਰੈਂਸ, ਡਰਾਈਵਿੰਗ ਲਾਇਸੈਂਸ, ਫਿਟਨੈਸ ਗੱਡੀ ਦੀ ਤੇ ਪੋਲੂਸ਼ਨ ਵਗੈਰਾ ਇਸ ਅਤੇ ਡਰਾਈਵਿੰਗ ਲਾਇਸੈਂਸ ਦਾ ਜਿਹੜਾ ਹੋਵੇ, ਡਰਾਈਵਰ ਕੋਲੋਂ ਪੰਜ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਜੀ। ਇਹ ਸਾਰੇ ਕਾਗਜ਼ਾਤ ਪੂਰੇ ਹੋਣੇ ਚਾਹੀਦੇ ਆ ਜੀ ਵਹੀਕਲ ਦੇ।
ਠੀਕ ਹੈ ਸਰ।